ਪੋਤਾ ਨਾ ਗੱਜਾ ਨਾ ਫਰਾ ਇਹਨਾਂ ਪੁਲਸ ਬੰਦੇ ਫਿਰ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ ਇਹਨਾਂ ਪੁਲਸ ਬੰਦੇ ਫਿਰ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ ਹਾਂਜੀ ਇਹ ਕਦੋਂ ਦਾ ਵਾਕਿਆ ਕੱਲ ਦਾ ਕੱਲ ਤੇ ਮੈਨਾਂ ਕੱਲ ਕੋਈ ਪਾਰਵਾਈਆ ਦੇ ਤੱਕਰੀ ਕੀਤੀ ਮੁੰਡੇ ਦਾ ਨਾਮ ਕੀ ਸੀ ਪਰਮਜੀਤ ਸਿੰਘ ਹਾਂਜੀ ਗੱਲ ਕੀ ਹੋਈ ਗੱਲ ਕੋਕ ਵੀ ਨਹੀਂ ਤੁਰਤ ਨਾਲ ਜਦੋਂ ਉਹਨੇ ਗੋਲੀ ਬਾਜ਼ਤੀ ਆ ਦਾਦਾ ਤਾਂ ਪਤਾ ਨਹੀਂ ਕਿ ਕੱਲ ਪਤਾ ਨਹੀਂ ਲੱਗਾ ਕਿ ਇਹਨਾਂ ਦਾ ਕੋਈ ਦੇਣਾ ਹੈ ਹੈ ਜੇ ਕੋਈ ਵਿਆਹ ਨਹੀਂ ਹੋਇਆ ਤਾਂ ਕੋਈ ਇਹਨਾਂ ਦੇ ਪਾਰਵਾਈ ਨਹੀਂ ਕੀਤੀ ਮਾਰ ਦੇ ਜਦੋਂ ਜੇ ਸਾਥ ਹੋਈ ਹੈ ਵਾਹ ਕੰਮ ਨਾ ਫੇਰ ਬੰਦਾ ਮਰਦਾ ਵਾ ਕੋਈ ਪੰਧਾ ਰਸਤੀ ਨਹੀਂ ਨਹੀਂ ਅਜੇ ਤੱਕ ਕਿੱਥੇ ਕਿੱਧਰ ਰਸਤਾ ਗਾਇ ਨੀ ਗਾਇ ਨੀ ਕੋਟ ਨੇ ਪਗਾ ਬਣ ਕੇ ਬਹਿ ਕੇ ਘ ਲੋਦੇ ਆ 4 ਵਜੇ ਦੇ ਰਾਤੀ ਗਏ ਆ ਜੁਆਣੇ ਹੋ ਗਏ ਕਿਉਂ ਕਿਉਂ ਨਹੀਂ ਪੜਿਆ ਅੱਗੇ ਤਿੰਨ ਚਾਰ ਦਰਖਾਸਤ ਦਿੱਤੀਆਂ ਨਾ ਕਿਉਂ ਨਹੀਂ ਉਹਨਾਂ ਨੂੰ ਪੜਿਆ ਉਹ ਕਹਦੇ ਬਾਤ ਇਹਨਾਂ ਨੂੰ ਪੜਨਾ ਚਾਹੀਦਾ ਹੈ ਜੇ ਪੜ ਕੇ ਅੰਦਰ ਜਿਤਾਣਾ ਕਿਉਂ ਕਰਨਾ ਚੋਰ ਵਾਰਾ ਲੈ ਕੇ ਘੁੰਮਦੇ ਹੋ ਦਿਨੇ ਰਾਤ ਲਾ ਲੈ ਕੇ ਘੁੰਮਦੇ ਫਿਰਦੇ ਹੋ ਹਰ 4 ਵਜੇ ਗਏ ਆ ਜੋ ਵੀ ਨਾ ਮਰਦਾ ਨਾ ਕਿਦੋਂ ਇਹਨਾਂ ਦਾ ਆਪਣਾ ਕੋਈ ਮੁਲਾਜ਼ਮ ਮਰਦਾ ਦੇਦੋ ਰਾਤ ਨਹੀਂ ਹੁੰਦੀ ਉਦੋਂ ਰਾਤ ਦੇ ਰਾਤ ਜਾਂ ਪੈਂਦੇ ਆ ਕਰ ਦਿੰਦੇ ਆ ਜੇ ਆਮ ਜਨਤਾ 'ਚ ਕੋਈ ਮਰਦਾ ਤੇ ਕੋਈ ਕਾਰਵਾਈ ਨਹੀਂ ਹੁੰਦੀ ਉਦੋਂ ਦੇਦ ਦੇ ਜਿਹਨੂੰ ਮਰਜੀ ਉਹਦਾ ਰਿਸ਼ਤਾ ਦਾ ਝੁੱਕਦੇ ਆ ਉਦੋਂ ਰਿਸ਼ਤਾ ਦਾ ਝੁੱਕਦੇ ਆ ਤੈਨੂੰ ਵਾਰਦਾ ਉੱਥੇ ਆ ਕੇ ਕਰ ਲਈ ਹਾਂਜੀ ਵਿੱਚ ਮੁੰਡਿਆਂ ਦਾ ਆਪਸ 'ਚ ਲੜਾਈ ਝਗੜਾ ਹੋ ਗਿਆ ਸੀ ਪਤੰਗ ਨੂੰ ਲੈ ਕੇ ਤੋਂ ਉਹਦੇ ਵਿੱਚ ਇਹ ਦੋ ਗਰੁੱਪਸ ਆਪਸ 'ਚ ਲੜ ਪਏ ਸੀ ਔਰ ਉਹਦੇ ਵਿੱਚ ਇਹਨਾਂ ਦੇ ਜਿਹੜਾ ਮੁੰਡਾ ਹੈ ਯੰਗ ਮੁੰਡਾ ਸੀ ਉਹਦੀ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ ਕੀ ਨਾਮ ਮੁੰਡੇ ਦਾ ਹਰਮਨਪ੍ਰੀਤ ਨਾਮ ਹੈ ਜੀ ਮੁੰਡੇ ਦਾ ਐਂਡ ਇਮੀਡੀਏਟਲੀ ਹਰਮਨਜੀਤ ਸਿੰਘ ਨਾਮ ਹੈ ਉਹਦਾ ਮੁੰਡੇ ਦਾ ਐਂਡ ਇਮੀਡੀਏਟਲੀ 올 द पुलिस पार्टी इज रेच्ड ऑन द स्पॉट ਮੈਂ ADCP 3 ACP ইস্ট ਸਾਰੇ SHOਸ ਉੱਥੇ ਹੀ ਸੀ ਫੈਮਿਲੀ ਨਾਲ ਵੀ ਤੁਸੀਂ ਅਗਰ ਗੱਲ ਕਰੋਗੇ ਤੇ ਉਹਨਾਂ ਨੂੰ ਵੀ ਪਤਾ ਹੈ ਕਿ ਸਵੇਰੇ 5 ਵਜੇ ਤੱਕ ਆਪਾਂ ਰੇਡਾਂ ਵੀ ਕੀਤੀਆਂ ਤੇ 5-6 ਸ਼ੱਕੀ ਬੰਦੇ ਵੀ ਆਪਾਂ ਰਾਉਂਡ ਅਪ ਕੀਤੇ ਟੈਕਨੀਕਲ ਐਨਾਲਿਸਿਸ ਕੇ ਥਰੂ ਵੀ ਤੇ ਹਿਊਮਨ ਇੰਟੈਲ ਦੇ ਥਰੂ ਵੀ ਆਪਾਂ ਲੱਗੇ ਹੋਏ ਨੇ ਸਾਰੇ ਤੇ ਵੀ ਆਰ ਵਿਦ ਦਾ ਫੈਮਿਲੀ ਇਹਨਾਂ ਨੂੰ ਆਪਾਂ ਪੂਰਾ ਸਪੋਰਟ ਕਰ ਰਹੇ ਹਾਂ ਮੈਂ ਆਪੇ ਇੱਥੇ ਥਾਣੇ ਆ ਕੇ ਬੈਠੀ ਹੋਈ ਹਾਂ ਸਵੇਰੇ ਤੋਂ ਹੀ ਤੇ ਪੂਰੀ ਰਾਤ ਵੀ ਆਪਾਂ ਸਵੇਰੇ ਤੱਕ ਰੇਡ ਕਰਦੇ ਪਏ ਸੀਆਈਏ ਦੀ ਟੀਮਾਂ ਵੀ ਇਹਦੇ ਵਿੱਚ ਰੇਡ ਕਰ ਰਹੀਆਂ ਸੋ ਬਹੁਤ ਛੇਤੀ ਆਪਾਂ ਇਹਨਾਂ ਨੂੰ ਫੜ ਲਾਂਗੇ ਜੀ ਮੈਮ ਆਪੋਜ਼ਿਟ ਪਾਰਟੀ ਸੇ ਜੋ ਹੈ ਉਹਨਾਂ ਦੇ ਨਾਮ ਕੋਈ ਵਗੈਰਾ ਦੇਖਿਏ that i cannot disclose ਕਿਉਂਕਿ ਬੰਦੇ ਫੜਨੇ ਹੈ ਅਗਰ ਮੈਂ ਤੁਹਾਨੂੰ ਫੜ ਦੱਸ ਦਾਂਗੀ ਤੇ ਬੰਦੇ ਫਿਰ ਫੜਨ 'ਚ ਦਿੱਕਤ ਹੋ ਅੱਛਾ